ਇੱਥੇ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਹੋਰ ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਤਪੋਵਨ ਢੱਕੀ ਸਾਹਿਬ, ਜੋ ਕਿ ਮਸੂਦੜਾ ਪਿੰਡ ਦੇ ਨਾਲ ਹੈਗਾ। ਤੇ ਤੁਹਾਨੂੰ ਦਿਖਾਣੇ ਆਗੇ ਦੀਵਾਨ ਲੱਗਿਆ ਹੋਇਆ, ਤੇ ਅੱਜ ਮੈਂ ਸੰਗਤ ਲੈ ਕੇ ਆਇਆ ਹੋਇਆ ਹੈਗਾ ਉਰੇ। ਤੇ ਆਪਾਂ ਪਹੁੰਚ ਗਏ ਹਾਂ ਜੀ। ਆਪਾਂ ਦਸ ਕੁ ਵਜੇ ਚੱਲੇ ਸੀ, ਮੰਨ ਲਓ ਸਾਢੇ ਕੁ ਬਾਰਾਂ ਵਜੇ ਰਾੜਾ ਸਾਹਿਬ ਪਹੁੰਚ ਗਏ ਸੀ ਤੇ ਲੰਗਰ ਪਾਣੀ ਛਕਾ ਕੇ ਸੰਗਤ ਨੂੰ ਹੁਣ ਇੱਥੇ ਲਿਆਏ ਆਪਾਂ। ਦੋ ਤਾਂ ਵੱਜ ਗਏ ਜੀ, ਦੀਵਾਨ ਲੱਗ ਚੁੱਕੇ ਨੇਗੇ ਤੇ ਆਪਾਂ ਤੁਹਾਨੂੰ ਕਰਾਉਣੇ ਦਰਸ਼ਨ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਜੋ ਜੋ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਦੇਖੋ ਜੀ, ਬਾਬਾ ਜੀ ਦੀ ਫੋਟੋ ਹੈ ਤੇ ਹੁਣ ਬਾਬਾ ਜੀ ਦਾ ਦੀਵਾਨ ਲੱਗੇ ਦਿਖਾਣੇ ਆ ਤੁਹਾਨੂੰ। ਇੱਧਰ ਆਪਾਂ ਗੱਡੀ ਪਾਰਕਿੰਗ ਕਰਤੀ ਹੈ ਜੀ, ਆਹ ਖੜੀ ਹੈ ਆਪਣੀ ਗੱਡੀ। ਤੇ ਦੇਖੋ ਤੁਸੀਂ, ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈਗੀ। ਤੁਸੀਂ ਦੇਖ ਸਕਦੇ ਹੋ ਜੀ, ਸੰਗਤ ਬਹੁਤ ਆਉਂਦੀ ਹੈ, ਬਹੁਤ ਮੋਟਰਸਾਈਕਲ ਖੜੇ ਨੇ ਇੱਧਰ, ਗੱਡੀਆਂ ਆਹ ਦੇਖੋ।
ਉਹਨੂੰ ਬੜਾ ਗੁੱਸਾ ਚੜ੍ਹਿਆ ਸੀ।
ਤੇ ਆ ਲੱਗ ਰਿਹਾ ਸਾਹਮਣੇ ਦੀਵਾਨ ਜੀ, ਤੁਸੀਂ ਦੇਖ ਸਕਦੇ ਹੋਗੇ। ਸੰਨਾਂ ਨਹੀਂ ਆ, ਕੱਚੀਆਂ ਸੰਨਾਂ, ਤੇ ਕੁਛ ਚੈਨਲਾਂ ਤੇ ਲਾਈਵ ਵੀ ਚੱਲ ਰਿਹਾ ਹੈਗਾ। ਆਹ ਦੇਖ ਸਕਦੇ ਹੋ ਤੁਸੀਂ,
ਜਾਂਚ ਪੜਤਾਲ ਹੋਣ ਲੱਗੀ।
ਉਹ ਬੈਠੇ ਨੇ ਸਾਹਮਣੇ ਬਾਬਾ ਜੀ, ਤੇ ਬਾਕੀ ਤੁਹਾਨੂੰ ਕੋਲੇ ਜਾ ਕੇ ਦਿਖਾਉਣੇ ਆਗੇ।
ਈਰਖਾਲੂ ਬੰਦੇ ਨੇ, ਨਿੰਦਕ ਨੇ, ਸਭ ਦੇ।
ਵਾਹਿਗੁਰੂ ਵਾਹਿਗੁਰੂ। ਅੰਕਲ ਜੀ ਨਾਲ ਮੈਂ ਆਇਆ, ਉਹਨਾਂ ਨੇ ਮੈਨੂੰ ਗੱਲ ਦੱਸੀ ਹੈਗਾ, ਜੋ ਵੀ ਇੱਥੇ ਦਰਖਤ ਡਿੱਗ ਗਿਆ ਤਾਂ ਉਹਨੂੰ ਇਹ ਮਚਾਉਂਦੇ ਨਹੀਂ ਹੈਗੇ, ਉਹ ਜਿੱਥੇ ਪਿਆ ਤਾਂ ਉੱਥੇ ਹੀ ਪਿਆ ਰਹੂਗਾ। ਇਹਦੇ ਮਚਾਉਣ ਵਾਸਤੇ ਲਗ- ਅੱਗ ਉੱਗੋਂ ਵਾਸਤੇ ਲੱਕੜ ਬਾਹਰੋਂ ਆਉਂਦੀ ਹੈਗੀ। ਆਹ ਦੇਖੋ, ਇਦਾਂ ਕੱਚੀਆਂ ਸੰਨਾਂ ਬਣਾਈਆਂ ਹੋਈਆਂ ਨੇਗੀਆਂ। ਤੇ ਉਹ ਸਾਹਮਣੇ ਲੱਗ ਰਿਹਾ ਬਾਬਾ ਜੀ ਦਾ ਦੀਵਾਨ ਤੇ ਨਿਸ਼ਾਨ ਸਾਹਿਬ ਉੱਪਰ ਝੂਲ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਨੇ ਛੰਨਾਂ ਕੱਚੀਆਂ ਨੇਗੀਆਂ, ਪੱਕੀਆਂ ਸੰਨਾਂ ਨਹੀਂ ਹੈਗੀਆਂ। ਤੁਸੀਂ ਦੇਖ ਸਕਦੇ ਹੋ ਛੱਪਰ ਪਾਏ ਹੋਏ ਨੇ ਇਹਨਾਂ ਦੇ।
ਜੋ ਕੁਛ ਵੀ ਬਾਣੀ ਦੇ ਵਿੱਚ ਲਿਖਿਆ ਹੋਇਆ।
ਆਪਾਂ ਇਸ ਸਟੈਂਡ ਦੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ।
ਉਹ ਕਦੇ ਖੱਬੇ ਹੱਥ 'ਚ ਲੈ ਲੈਂਦੇ ਨੇ, ਕਦੇ ਸੱਜੇ ਹੱਥ 'ਚ ਲੈ ਲੈਂਦੇ ਨੇ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ।
ਇੱਥੇ ਜੋ ਜੋ ਵੀ ਬਾਬੇ ਦੀਆਂ ਤਸਵੀਰਾਂ ਨੇ ਉਹ ਲੱਗੀਆਂ ਹੋਈਆਂ ਨੇ ਜੀ ਅੰਦਰ। ਗੂੜਾ ਜੰਗਲ ਆ ਬਿਲਕੁਲ।
ਸਾਹਮਣੇ ਆਪਣੇ ਇੱਕ ਪਰਿਵਾਰ ਤੁਰਿਆ ਜਾ ਰਿਹਾ ਜੀ, ਸਿੱਖ ਪਰਿਵਾਰ, ਜੋ ਕਿ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦਮਾਲੇ ਵਾਲੇ ਨੇਗੇ। ਤੁਸੀਂ ਦੇਖ ਸਕਦੇ ਹੋਗੇ ਕਿੰਨਾ ਸੋਹਣਾ ਪਰਿਵਾਰ ਲੱਗਦਾ ਹੈਗਾ। ਵਾਹਿਗੁਰੂ।
ਮਤਲਬ ਦੇ ਲਈ ਯਾਦ ਕਰਦੇ ਹਾਂ। ਮੰਗਾਂ ਵੀ ਬਹੁਤ ਵੱਡੀਆਂ ਵੱਡੀਆਂ ਲਿਸਟਾਂ, ਸੇਵਾ ਥੋਰੀ ਮੰਗਣ ਬਹੁਤ।
ਮੰਗਨ ਬਹੁਤਾ।
ਸੇਵਾ ਕੋਈ ਕਰਨੀ, ਸਿਮਰਨ ਕੋਈ ਕਰਨਾ ਨਹੀਂ, ਜਨ ਉਹਦਾ ਬਣਨਾ ਨਹੀਂ। ਸੋ ਇਸ ਕਰਕੇ ਸਾਨੂੰ ਸੇਵਾ ਸਿਮਰਨ ਤੇ ਜ਼ੋਰ ਰੱਖਣਾ ਚਾਹੀਦਾ ਭਾਈ। ਗੁਰੂ ਤਾਂ ਆਪਣੇ ਆਪ ਹੀ ਰੱਖ ਲੈਂਦਾ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਉਹ ਆਪੇ ਸਭ ਕੁਝ ਜਾਣਦਾ ਹੈ। ਪਰਮਾਤਮਾ ਦੇ ਵਿੱਚ ਤਾਂ ਕੋਈ ਘਾਟ ਨਹੀਂ ਹੈ, ਗੁਰੂ ਦੇ ਵਿੱਚ ਤਾਂ ਕੋਈ ਫਰਕ ਨਹੀਂ। ਕਮੀਆਂ ਹਨ ਤਾਂ ਸਾਡੇ ਆਪਣੇ ਵਿੱਚ ਹੀ ਕਮੀਆਂ ਨੇ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਇਹ ਜਿਹੜੀਆਂ ਸੱਚੀਆਂ ਸਾਖੀਆਂ ਵਰਤੀਆਂ ਹੋਈਆਂ ਨੇ, ਇਹ ਸਾਡੇ ਮਨ ਨੂੰ ਡਿੱਗਣ ਤੋਂ ਡੋਲਣ ਤੋਂ ਬਚਾਉਂਦੀਆਂ ਨੇ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਦ੍ਰਿੜਤਾ ਆਉਂਦੀ ਹੈ, ਸ਼ਰਧਾ ਵੱਧਦੀ ਹੈ। ਗਾਵੋ ਪਿਆਰਿਓ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਵੋ ਪਿਆਰਿਓ ਗੁਣ ਪੂਰਿਆਂ ਗੁਰਾਂ ਦੇ,
ਗਾਵੋ ਪਿਆਰਿਓ ਗੁਣ
ਪੂਰਿਆਂ ਗੁਰਾਂ ਦੇ।
ਗਾਵੋ ਪਿਆਰਿਓ। ਪੂਰਾ ਪਰਵ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਜਿਨ ਕੋ ਆਪ ਦੇ ਵਡਿਆਈ, ਜਿਨ੍ਹਾਂ ਨੂੰ ਪਰਮਾਤਮਾ ਆਪ ਵਡਿਆਈ ਬਖਸ਼ਿਸ਼ ਕਰੇ।
ਗੁਣ ਗਾਓ।
ਜਗਤ ਵੀ ਆਪੇ ਆਣ ਤਿਨ ਕੋ ਪੈਰੀ ਪਾਏ। ਦੁਨੀਆ ਦੇ ਲੋਕਾਂ ਨੂੰ ਉਹਨਾਂ ਦੇ ਚਰਨੀ ਪਾ ਦਿੰਦਾ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਜਗਤ ਵੀ ਆਪੇ ਆਣ ਤਿਨ ਕੋ ਪੈਰੀ ਪਾਏ, ਉਹਨਾਂ ਦੀ ਕੋਈ ਇੱਛਾ ਨਹੀਂ ਹੁੰਦੀ। ਜਿਨ ਕੋ ਆਪ ਦੇ ਵਡਿਆਈ, ਇਹ ਤਾਂ ਪਰਮਾਤਮਾ ਆਪ ਵਡਿਆਈਆਂ ਬਖਸ਼ਦਾ ਹੈ, ਆਪਣੇ ਸੇਵਕਾਂ ਦਾ ਆਪ ਜਸ ਕਰਾਉਂਦਾ ਹੈ। ਜਗਤ ਵੀ ਆਪੇ ਆਣ ਤਿਨ ਕੋ ਪੈਰੀ ਪਾਏ, ਡਰੀਐ ਤਾਂ ਜੇ ਕਿਛ ਆਪ ਦੂੰ ਕੀਚੈ, ਸਭ ਕਰਤਾ ਆਪਣੀ ਕਲਾ ਵਧਾਏ। ਡਰਨਾ ਕਾਹਦਾ ਹੈ? ਤਾਂ ਡਰੀਏ ਜੇ ਅਸੀਂ ਆਪਣੇ ਵੱਲੋਂ ਕੁਛ ਕਰਦੇ ਹੋਈਏ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਤਾਂ ਪਰਮਾਤਮਾ ਆਪਣੀ ਕਲਾ ਵਧਾਉਂਦਾ ਹੈ। ਕਰਤਾਰ ਪੁਰਖ ਪਰਮੇਸ਼ਰ ਉਹ ਆਪ ਇਹ ਖੇਡ ਵਰਤਾਉਂਦਾ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਈ ਵਾਰੀ ਪਰਮਾਤਮਾ ਦਾ ਨਾਮ ਜਪਣ ਦਾ ਕੋਈ ਸੇਵਕ ਹੈ, ਉੱਘਾ ਹੋ ਜਾਂਦਾ ਹੈ, ਕੋਈ ਇੱਜ਼ਤ ਹੁੰਦੀ ਹੈ ਉਹਦੀ, ਮਾਣ ਵਡਿਆਈ ਹੋ ਜਾਂਦੀ ਹੈ, ਲੋਕੀ ਸਤਿਕਾਰ ਕਰਦੇ ਨੇ, ਕਈਆਂ ਨੂੰ ਬੜੀ ਚੁੱਭਦੀ ਹੈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਵੀ ਇਹਦੀ ਵਡਿਆਈ ਕਿਉਂ ਹੋ ਰਹੀ ਹੈ, ਇਹਦਾ ਸਤਿਕਾਰ ਕਿਉਂ ਕਰ ਰਹੇ ਹਨ? ਡਰੀਏ ਤਾਂ ਜੇ ਕਿਛ ਆਪ ਤੂੰ ਕੀਚੈ। ਹਰ ਮਾਤਾ ਪਿਤਾ ਚਾਹੁੰਦੇ ਨੇ ਸਾਡੇ ਬੱਚਿਆਂ ਦੀ ਵਡਿਆਈ ਹੋਵੇ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਹਰ ਇਨਸਾਨ ਦੁਨਿਆਵੀ ਵੀ ਆਪਣੀ ਵਡਿਆਈ ਦੇ ਲਈ ਕਰਦੇ ਨੇ, ਪਰੰਤੂ ਬਾਣੀ ਦੱਸਦੀ ਵਡਿਆਈਆਂ ਝੂਠੀਆਂ ਨੇ ਭਾਈ, ਸੱਚੀ ਵਡਿਆਈ ਸਭ ਕਰਤਾ ਆਪਣੀ ਕਲਾ ਵਧਾਏ। ਭਗਤਾਂ ਦੇ ਲਈ ਕੀ ਨਹੀਂ ਕੀਤਾ ਉਸਨੇ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਦੀ ਜੈ ਜੈਕਾਰ, ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ। ਜੋ ਉਸ ਦਾ ਸਿਮਰਨ ਕਰਦਾ, ਨਾਮ ਜਪਦਾ, ਉਹਦੀ ਵਡਿਆਈ ਹੋਣੀ ਹੋਣੀ ਹੈ। ਬੋਲੀ ਸਤਿਨਾਮ।
ਸ੍ਰੀ ਵਾਹਿਗੁਰੂ।
ਜੋ ਕੋਈ ਨਾਮ ਜਪ ਉਹਦੀ ਵਡਿਆਈ ਹੋਣੀ ਹੋਣੀ ਹੈ, ਉਹ ਕੋਈ ਰੋਕ ਨਹੀਂ ਸਕਦਾ। ਦੇਖੋ ਭਾਈ ਉਹ ਅਖਾੜਾ, ਇਹ ਤਾਂ ਅਖਾੜਾ ਸਜਿਆ ਹੋਇਆ ਹੈ। ਦੇਖੋ ਭਾਈ ਉਹ ਅਖਾੜਾ ਹਰ ਪ੍ਰੀਤਮ ਸੱਚੇ ਕਾ। ਇਹ ਸੰਸਾਰ ਹੈ ਇੱਕ ਅਖਾੜੇ ਦੀ ਨਿਆਈ ਹੈ। ਦੇਖੋ ਭਾਈ ਇਹੋ ਅਖਾੜਾ ਹਰ ਪ੍ਰੀਤਮ ਸੱਚੇ ਕਾ, ਜਿਨ ਆਪਣੇ ਜ਼ੋਰ ਸਭ ਆਣ ਨਿਭਾਏ। ਆਪਣੀ ਸ਼ਕਤੀ ਦੇ ਨਾਲ, ਆਪਣੇ ਜ਼ੋਰ ਦੇ ਨਾਲ, ਜਿਨੇ ਆਪਣੇ ਜ਼ੋਰ ਸਭ ਆਣ ਨਿਭਾਏ। ਗੁਰੂ ਅੱਗੇ ਸੰਸਾਰ ਨਿਭਾਉਂਦਾ, ਆਪਣੇ ਸੰਤਾਂ ਭਗਤਾਂ ਅੱਗੇ ਦੁਨੀਆ ਨਿਭਾ ਦਿੰਦਾ। ਆਪਣਿਆਂ ਭਗਤਾਂ ਕੀ ਰੱਖ ਕਰੇ ਹਰ ਸੁਆਮੀ, ਆਪਣੇ ਭਗਤਾਂ ਦੀ ਰੱਖਿਆ ਵੀ ਕਰਦਾ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਦੈਂਤ ਵੀ ਲਾ ਦਿੰਦਾ, ਪਿੱਛੇ ਰੱਖਿਆ ਵੀ ਕਰਨ ਵਾਲਾ ਹੁੰਦਾ।
ਮੈਂ ਤਾਂ ਕਿਹਾ ਸੀ ਤੁਸੀਂ ਮੰਮਾ ਨੂੰ ਵੀ ਕਹਿ ਦੇ, ਚਲੇ ਜਾਣਗੇ ਨਾਲ ਹੀ। ਤਾਂ ਹੀ ਤਾਂ ਭਜਾਈ ਫਿਰੀ ਜਾਂਦੇ ਨੇ। ਤੁਰਨਾ ਫਿਰ ਮੈਂ ਥੋੜੀ ਆ ਕੇ ਤੁਰਨਾ ਪੈਣਾ।
ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ।
ਆਪੇ ਮੇਲ ਵਡਾਈ ਕੀਨੀ, ਕੁਸ਼ਲ ਖੇਮ।
ਇਸ ਸਮੇਂ ਗੁਰੂ ਤੋਂ ਬਿਨਾਂ ਹੁਣ ਮੇਰੇ ਕੋਈ ਲਾਜ ਪੈਜ ਰੱਖਣ ਵਾਲਾ ਨਹੀਂ। ਗੁਰੂ ਸਮਰੱਥ ਹੈ, ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਜਿਹੜਾ ਨਿੰਦਕ ਉਹ ਬਹੁਤ ਖੁਸ਼ ਹੈ। ਜੋ ਦੇਖੈ ਛਿਦਰ ਤੋ ਨਿੰਦਕ ਉਮਾ। ਬਾਣੀ ਨਾਲ ਜੁੜਦੇ ਨੇ, ਨਾਮ ਦੇ ਨਾਲ ਜੁੜਦੇ ਨੇ, ਸਿਮਰਨ ਕਰਦੇ ਨੇ, ਆਪਣੇ ਜੀਵਨ ਦੇ ਵਿੱਚ ਤਬਦੀਲੀ ਲਿਆਉਂਦੇ। ਖੁਦ ਵੀ ਜੋੜੋ, ਦੂਜਿਆਂ ਨੂੰ ਵੀ ਜੋੜੋ, ਪਰਿਵਾਰਾਂ ਨੂੰ ਜੋੜੋ। ਹਰ ਐਤਵਾਰ ਜਾਂ ਹੋਰ ਸਮਾਗਮ ਜੋ ਵੀ ਰੈਣ ਸਬਾਈ ਕੀਰਤਨ ਹੁੰਦੇ, ਬਾਣੀ ਦੇ ਪਾਠ ਚੱਲਦੇ, ਨੇੜੇ ਤੇੜੇ ਦੀਆਂ ਸਭ ਸੰਗਤਾਂ ਲਾਹਾ ਲਿਆ ਕਰੋ ਭਾਈ। ਦਿਨ ਹੁਣ ਥੋੜੇ ਛੋਟੇ ਹੋ ਗਏ, ਇਸ ਕਰਕੇ ਸਾਝਰੇ ਪਹੁੰਚ ਜਾਓ, ਆ ਕੇ ਹੱਥੀਂ ਸੇਵਾ ਕਰਿਆ ਕਰੋ। ਜੇ ਅਸੀਂ ਸੇਵਾ ਨਹੀਂ ਕਰਨੀ ਭਾਈ, ਫਿਰ ਸਾਖੀਆਂ ਕਾਹਦੇ ਲਈ ਸੁਣਨੀਆਂ? ਬਾਣੀ ਪੜ੍ਹਦੇ ਹਾਂ, ਬਾਣੀ ਦੇ ਵਿੱਚ ਕਿ ਹਾਂ ਸੇਵਾ ਕਰਨੀ ਬਹੁਤ ਜ਼ਰੂਰੀ ਹੈ, ਸਿਮਰਨ ਕਰਨਾ ਵੀ ਜ਼ਰੂਰੀ ਹੈ, ਬਾਣੀ ਨਾਲ ਜੁੜਨਾ, ਬਾਕੀ ਦੂਰ ਝੂਠ ਤੋਂ ਬਚਣਾ, ਨਿੰਦਾ ਚੁਗਲੀ ਤੋਂ ਬਚਣਾ। ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ। ਸੋ ਇਸ ਕਰਕੇ ਆਓ ਕੋਸ਼ਿਸ਼ ਕਰੀਏ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ, ਇਹ ਲਾਭ ਲੈ ਲਈਏ।
ਪੂਰੈ ਆਪਣੀ ਕਲ ਭਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸ਼ਲ ਖੇਮ ਸਭ ਭਇਆ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਸਤਿਗੁਰ ਪੂਰਾ ਮੇਰੇ।
ਸਿੱਖੀ ਸੋਹਾਨ ਪਾਲਿਆ ਲੈ ਧੂਰ ਮੁਖ ਲਾਵਾ, ਧੂਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਤੇ ਆਵਾ, ਨਾਮ ਤੇ ਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ, ਪੂਜ ਕਰਾਵਾ। ਜਿੱਥੈ ਜਾਏ ਵਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। ਰਾਮ ਰਾਜੇ ਸੋ ਥਾਨ ਸੁਹਾਵਾ, ਰਾਮ ਜੀ। ਅਤ ਉੱਚਾ ਤਾ ਕਾ ਦਰਬਾਰਾ, ਅਤ ਉੱਚਾ ਤਾ ਕਾ ਦਰਬਾਰਾ। ਅੰਤ ਨਹੀਂ ਕਛ ਪਾਰਾਵਾਰਾ, ਅੰਤ ਨਹੀਂ ਕਛ ਪਾਰਾਵਾਰਾ। ਅਤਿ ਉੱਚਾ ਤਾ ਕਾ ਦਰਬਾਰਾ, ਅਤਿ ਉੱਚਾ ਤਾ ਕਾ ਦਰਬਾਰਾ। ਬੋਲੇ ਸੋ ਨਿਹਾਲ। ਅੱਜ ਦੇ ਸਮਾਗਮ ਵਿੱਚ ਪਹੁੰਚੇ ਬਾਬਾ ਹਿੰਮਤ ਸਿੰਘ ਜੀ ਰਾਮਪੁਰ ਜੱਟਾਂ ਵਾਲੇ, ਬਾਬਾ ਬੀਬੀ ਸਿੰਘ ਜੀ ਬਾਗੇ ਵਾਲੇ, ਉਹਨਾਂ ਨੂੰ ਵੀ ਧੰਨਵਾਦ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਗੁਰੂ ਘਰ ਲੰਗਰ ਪ੍ਰਸਾਦਾ ਪਾਣੀ ਛਕ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਪ੍ਰਸਾਦਾ ਪਾਣੀ ਛਕ ਕੇ ਫਿਰ ਆਪਣੇ ਜਾਣ ਦੀ ਕਿਰਪਾ ਕਰ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੁਨੀਆ ਹੈ, ਸਿਮਰਨ ਕਰੋ। ਸਿਮਰਨ ਕਰਤਾ ਹੈ, ਡਾਕਟਰ ਬਹੁਤ ਨੇ ਭਾਈ।
ਹਾਂਜੀ ਹਾਂਜੀ
ਹਾਂ, ਡਾਕਟਰ ਤਾਂ ਹੈਗੇ ਨੇ, ਇੰਨੇ ਡਾਕਟਰ ਨੇ ਭਾਈ, ਇਹ ਮਾੜੀਆਂ ਮੋਟੀਆਂ ਉਹਨਾਂ ਦੇ। ਇੱਥੇ ਸਿਮਰਨ ਕਰੋ, ਬੰਦਗੀ ਭਗਤੀ ਮੰਗੋ, ਜਨਮ ਮਰਨ ਮਿਟਾਓ, ਮੁਕਤੀ ਮੰਗੋ, ਨਾਮਦਾਨ ਮੰਗੋ, ਭਗਤੀ ਮੰਗੋ, ਸੇਵਾ ਮੰਗੋ, ਸਿਮਰਨ ਮੰਗੋ। ਹੇ ਪਰਮਾਤਮਾ, ਮੁੜ ਕੇ ਨਾ ਸੰਸਾਰ ਦੇ ਵਸ ਭੇਜੀ ਨਾ। ਉਹ ਕਰਮ ਖੰਡ, ਗਿਆਨ ਖੰਡ, ਸੱਚਖੰਡ ਦਾ ਵਾਸਾ ਬਖਸ਼ੋ, ਵੈਕੁੰਠਾਂ ਚ ਲੈ ਜਾਓ। ਸਾਧ ਸੰਗਤ ਸੱਚਖੰਡ ਹੈ, ਜਿਉਂਦੇ ਜਿਉਂਦੇ ਸੱਚਖੰਡ ਚ ਰਹੋ, ਮਰ ਕੇ ਵੀ ਫਿਰ ਸੱਚਖੰਡ ਚ ਜਾਓਗੇ। ਹੈਂ?